ਦੇ ਵਾਲਿਓ, ਸਤਿ ਸ਼੍ਰੀ ਅਕਾਲ। ਕਿੱਦਾਂ? ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ ਜੀ ਸਾਰਿਆਂ ਨੂੰ। ਤੇ ਮੈਂ ਹਾਂ, ਤੁਹਾਨੂੰ ਪਤਾ, JabbarChaudhary, ਤੁਸੀਂ Living Punjab ਦੇਖਦੇ ਪਏ ਹੋ। ਤੁਹਾਨੂੰ ਮੈਂ ਅਹ, ਤੁਸੀਂ Sarabjit Kaur ਦੇ ਉੱਤੇ ਤੁਹਾਨੂੰ ਮੈਂ ਮੁਸਲਸਲ ਜਾਣਕਾਰੀਆਂ ਦੇ ਰਹੀ ਹਾਂ। ਅੱਜ ਬਹੁਤ ਵੱਡੀ ਧਮਾਕੇ ਵਾਲੀ ਖਬਰ ਹੈ, ਬੜਾ ਵੱਡੀ ਜਾਣਕਾਰੀ ਹੈ। ਤੇ ਉਹ ਤੁਸੀਂ Sarabjit Kaur ਦੇ ਹਵਾਲੇ ਦੇ ਨਾਲ ਬੜੀਆਂ ਖਬਰਾਂ ਸੁਣੀਆਂ ਹੋਣਗੀਆਂ, ਬੜੀਆਂ ਤੁਸੀਂ ਵਲੌਗ ਸੁਣੇ ਹੋਣਗੇ, ਬੜੀਆਂ ਤੁਸੀਂ ਹੋਰ ਕੋਈ ਪੋਡਕਾਸਟਾਂ ਦੇਖੀਆਂ ਹੋਣਗੀਆਂ, ਆਪਣੀ ਆਪਣੀ ਟਿੱਪਣੀਆਂ ਦੇਖੀਆਂ ਹੋਣਗੀਆਂ, ਪਰ ਜੋ ਕੁਝ ਸਰਬਜੀਤ ਦੇ ਹਵਾਲੇ ਦੇ ਨਾਲ ਅੱਜ ਜਿਹੜੀ ਤੁਸੀਂ ਵੀਡੀਓ ਦੇਖੋਗੇ, ਇਹ ਤੁਸੀਂ ਹੋਰ ਕਿਤੇ ਨਹੀਂ ਦੇਖਿਆ ਹੋਵੇਗਾ। ਤੁਹਾਨੂੰ ਮੈਂ ਦਾਅਵੇ ਨਾਲ ਕਹਿਣਾ, ਕਿਉਂਕਿ ਜਾਣਕਾਰੀਆਂ ਸਾਡੇ ਕੋਲ ਬੜੀਆਂ, ਸੂਤਰਾਂ ਨੇ ਸਾਨੂੰ ਜਾਣਕਾਰੀਆਂ ਐਸੀਆਂ ਦਿੱਤੀਆਂ ਜਿਹੜੀਆਂ ਕਿ ਤੁਹਾਨੂੰ ਅਜੇ ਤੱਕ ਬਿਲਕੁਲ ਵੀ ਕਹਿ ਲਓ ਕਿ ਉਹਨਾਂ ਦਾ ਕੋਈ ਇਲਮ ਨਹੀਂ ਸੀ, ਕੋਈ ਪਤਾ ਹੀ ਨਹੀਂ ਸੀ। ਇਸ ਵਾਸਤੇ ਬਹੁਤ ਵੱਡੀ ਮਾਤਰਾ 'ਚ ਜਿਹੜੀ ਇਨਫੋਰਮੇਸ਼ਨ ਹੈ ਉਹ ਸਾਡੇ ਕੋਲ ਆਈ ਹੈ ਤੇ ਅਸੀਂ ਤੁਹਾਨੂੰ ਆਹਿਸਤਾ ਆਹਿਸਤਾ ਕਰਕੇ ਵੱਖ-ਵੱਖ ਦਿਨਾਂ ਦੇ ਵਿੱਚ ਜਿਹੜਾ ਉਹ ਪਾਉਂਦੇ ਰਵਾਂਗੇ। ਅੱਜ ਦੀ ਗੱਲ ਜਿਹੜੀ ਬਾਤ ਤੁਹਾਨੂੰ ਮੈਂ ਹੁਣ ਇਹਦਾ ਪੂਰੀ ਜਿਹੜੀ ਅਹ, ਜਿਹੜੀ ਆਪਣਾ Sarabjit Kaur ਜਿਹੜੀ Pakistan ਆਈ, ਕਿਉਂ ਆਈ, ਕਿਆ ਇਹਨੂੰ ਰੋਕਿਆ ਜਾ ਸਕਦਾ ਸੀ, ਕਿਆ ਇਹਨੂੰ ਕਿਸੇ ਨੇ ਰੋਕਿਆ ਉੱਥੇ, ਕਿਆ ਇਹ ਯਾਨੀ ਕਿ ਮਾਮਲਾਤ ਪਤਾ ਸੀ, ਇਹ ਕਿਸੇ ਦੇ ਕੋਲੋਂ ਚੋਰੀ ਲੁਕ ਲੁਕ ਲੁਕਾ ਕੇ, ਲੁਕਾ ਛੁਪਾ ਕੇ ਆਈ, ਸਾਰਾ ਕੁਝ ਤੁਹਾਨੂੰ ਪੂਰੀ ਤਰ੍ਹਾਂ ਤੁਹਾਨੂੰ ਮੈਂ ਵੀਡੀਓ ਦੇ ਤਹਿਤ ਜਿਹੜਾ ਨਾ ਉਹ ਅੱਜ ਆਉਣ ਵਾਲੇ ਦਿਨਾਂ ਤੱਕ ਤੁਹਾਨੂੰ ਦੱਸਦਾ ਰਵਾਂਗਾ। ਬਹੁਤ ਵੱਡੀਆਂ ਜਾਣਕਾਰੀਆਂ। ਅੱਜ ਤੁਹਾਨੂੰ ਮੈਂ ਬੈਕਗਰਾਉਂਡਰ ਦੱਸਣਾ ਕਿ ਬੈਕਗਰਾਉਂਡ ਦੇ ਵਿੱਚ ਕੀ ਚੱਲ ਰਿਹਾ ਸੀ। ਤੁਸੀਂ ਤੇ ਲੋਕਾਂ ਨੂੰ ਤਾਂ ਕਹਾਣੀ ਲ- ਖੁੱਲੀ ਪਤਾ ਲੱਗਿਆ, ਚਾਰ ਨਵੰਬਰ ਨੂੰ ਆਈ ਤੇ ਪੰਜ ਨਵੰਬਰ ਨੂੰ ਲੋਕਾਂ ਨੂੰ ਪਤਾ ਲੱਗਿਆ, ਫਿਰ ਛੇ ਨੂੰ ਫਿਰ ਛੇ ਨੂੰ ਫਿਰ India ਦੇ ਮੀਡੀਆ ਨੇ ਜਿਹੜਾ ਸੀ ਉਹ ਉਹਨੇ ਚੁੱਕ ਦਿੱਤੀ, ਫਿਰ ਉਹ ਕੱਚਾ ਚਿੱਠਾ ਖੋਲ ਕੇ ਲੈ ਆਏ। ਅਸਲ ਕਹਾਣੀ ਤੇ ਉੱਥੋਂ ਮੀਡੀਆ ਵਾਲਿਆਂ ਨੇ ਖਰਾਬ ਕੀਤੀ ਨਾ ਇਹਦੀ, ਕਿ ਸਾਰੇ ਜਿਹੜੇ ਸੀ ਉਹ ਲੱਗ ਪਏ, ਵਾਲ ਦੀ ਖੱਲ ਲਾਹਣ ਲੱਗ ਪਏ, ਅ, ਲੋਕਾਂ ਨੇ ਘਰ ਕੱਢ ਲਿਆ, ਪਰਿਵਾਰ, ਫਿਰ ਫਿਰ ਮੁਕੱਦਮੇ ਕੱਢ ਲਿਆ, ਫਿਰ ਕਿਉਂ ਗਿਆ, ਕੀ ਗਈ, ਚਰਚਾ ਸ਼ੁਰੂ ਹੋ ਗਈ। ਤੇ ਹਿੰਦੁਸਤਾਨੀ ਮੀਡੀਆ ਦੇ ਉੱਤੇ ਵੀ ਜਿਹੜਾ ਸੀ ਪੂਰੀ ਤਰ੍ਹਾਂ Pakistan ਨੂੰ ਬਦਨਾਮ ਕਰਨ ਦੀ ਮੁਹਿੰਮ ਜਿਹੜੀ ਸੀ ਉਹ ਚੱਲ ਪਈ ਕਿ ਜਨਾਬ ਇਹ ਦੇਖੋ ਜੀ, ਇਹ ਜੱਥੇ ਦੇ ਨਾਲ ਬੁੱਢੀ ਗਈ, ਉੱਥੇ ਜਾ ਕੇ ਇੰਜ ਕਰ ਲਿਆ, ਧਰਮ ਪਰਿਵਰਤਨ ਹੋ ਗਿਆ। ਇਹ ਸਾਰੇ ਜਿਹੜੇ ਸੀ ਕੁਝ ਚੀਜ਼ਾਂ ਏਜੰਡਾ ਬੇਸ ਵੀ ਸਾਨੂੰ ਲੱਗਦੀਆਂ, ਉਹਨਾਂ ਤੇ ਅਸੀਂ ਵੱਖੋ-ਵੱਖ ਤਰੀਕੇ ਨਾਲ ਗੱਲ ਕਰਦੇ ਹਾਂ, ਪਰ ਮੈਨੂੰ ਦੱਸਦਾ ਕਿ ਖਰਾਬ ਕਿੱਥੋਂ ਹੈ। ਲੋਕਾਂ ਨੂੰ ਪਤਾ ਲੱਗਿਆ ਪੰਜ ਤਰੀਕ ਨੂੰ ਕਿ Sarabjit Kaur ਨਾਂ ਦੀ ਬੰਦੀ, ਕੋਈ ਪੰਜਾਹ ਸਾਲ ਦੀ ਬੁੱਢੀ ਜਿਹੜੀ ਉਹ Pakistan ਆਈ ਤੇ ਆ ਕੇ ਉਹਨੇ ਇੱਥੇ ਪਰ ਧਰਮ ਪਰਿਵਰਤਨ ਕੀਤਾ, ਨਾਸਰ ਨਾਮੀ ਬੰਦੇ ਨਾਲ ਵਿਆਹ ਕਰ ਲਿਆ। ਪਰ ਇਹ ਕਿਆ ਸਭ ਕੁਝ ਅਚਾਨਕ ਹੀ ਹੋ ਗਿਆ? ਜ਼ਾਹਿਰ ਜੀ ਗੱਲ ਹੈ, ਲੌਜਿਕ ਤੇ ਤੁਸੀਂ ਵੀ ਇਹ ਕਹਿੰਦੇ ਕਿ ਅਚਾਨਕ ਨਹੀਂ ਹੋਇਆ। ਪਰ ਇਹ ਤੁਹਾਨੂੰ ਮੈਂ ਦੱਸਣਾ ਕਿ ਇਹ ਕਦੋਂ ਤੋਂ ਕੰਮ ਚੱਲ ਰਿਹਾ ਸੀ।
ਇਹ ਕਹਾਣੀ ਸ਼ੁਰੂ ਹੁੰਦੀ ਆ ਕੋਈ ਢਾਈ ਸਾਲ ਪਹਿਲੇ, ਢਾਈ ਸਾਲ ਪਹਿਲੇ ਤੁਸੀਂ ਲਾ ਲਓ ਜਾਂ ਦੋ ਢਾਈ ਸਾਲ ਪਹਿਲੇ, ਢਾਈ ਸਾਲ ਪਹਿਲੇ ਜਿਹੜੀ ਸੀ, ਤੁਹਾਨੂੰ ਇਹ ਗੱਲਾਂ ਦਾ ਪਤਾ ਹੈ ਕਿ ਜਿਹੜਾ Sarabjit Kaur ਦਾ ਪਰਿਵਾਰ, ਮਤਲਬ ਉਹਦਾ ਜਿਹੜਾ ਬੰਦਾ ਹੈ, ਜਿਹੜਾ ਉਹਦੇ ਘਰ ਵਾਲਾ ਹੈ, ਉਹ UK ਦੇ ਵਿੱਚ ਹੈਗਾ, ਹੁਣ ਵੀ ਉੱਥੇ ਹੀ ਹੈ, ਕੰਮਕਾਰ ਵਾਸਤੇ UK ਗਿਆ। ਉਹ UK ਚਲਾ ਗਿਆ। ਪਿੱਛੇ ਜਿਹੜੇ ਇਹਦੇ ਆਪਣੇ ਜਿਹੜੇ ਪਰਿਵਾਰ ਵਾਲੇ ਨੌਜਵਾਨ ਪੁੱਤਰ ਧੀਆਂ ਜਿਹੜੀਆਂ ਸੀ, ਉਹ ਜਵਾਨ ਹੋ ਗਈਆਂ, ਆਪਣੀ ਆਪਣੀ ਜ਼ਿੰਦਗੀ 'ਚ ਰੁੱਝ ਗਈਆਂ। ਇਹਨੇ ਫਿਰ ਆਪਣੀ ਇੱਕ ਟ੍ਰੇਨ ਕੱਢ ਲਈ, ਆਪਣੀ ਲਾਈਨ ਚਲਾ ਲਈ, ਜਿਸ ਜੋ ਵੀ ਸੀ ਉਹਦੇ ਵਿੱਚ ਜਿਹੜਾ ਸੀ ਆਪਣਾ ਇਹ ਇਹਦੇ ਨਾਲ ਨਾਸਰ ਦੇ ਨਾਲ ਇਹਦੀ ਗੱਲਬਾਤ ਸ਼ੁਰੂ ਹੋਈ। ਜਿਹੜੇ ਮੇਰੇ ਕੋਲ ਜਾਣਕਾਰੀਆਂ ਨੇ, ਮੇਰੇ ਕੋਲ ਐਵੀਡੈਂਸ ਮੌਜੂਦ ਹੈ, ਵੀਡੀਓ ਐਵੀਡੈਂਸ ਹੈ, ਆਡੀਓ ਐਵੀਡੈਂਸ ਹੈ, ਜਿਹਦੇ ਵਿੱਚ ਬਹੁਤ ਚੀਜ਼ਾਂ ਵੱਖ-ਵੱਖ ਸਾਹਮਣੇ ਆਉਂਦੀਆਂ ਕਿ ਇਹ Pakistan ਆਉਣ ਤੋਂ ਪਹਿਲੇ ਹੀ ਜਿਹੜਾ ਰਿਸ਼ਤਾ ਸੀ ਉਹ ਕਦੀ ਤਾਂਹ ਹੋ ਰਿਹਾ ਸੀ, ਕਦੀ ਠਾਂਹ ਹੋ ਰਿਹਾ ਸੀ। ਕਦੀ ਨਾਸਰ ਜਿਹੜਾ ਆਪਣਾ ਉਹ ਫੋਨ ਕਰਕੇ Sarabjit Kaur ਦੇ ਵਾਸਤੇ ਨੂੰ ਗਾਲਾਂ ਕੱਢ ਰਿਹਾ ਸੀ। ਇਹ ਵੀ ਮੇਰੇ ਕੋਲ ਜਾਣਕਾਰੀਆਂ, ਮੇਰੇ ਕੋਲ ਜਾਣਕਾਰੀਆਂ, ਬਲਕਿ ਮੇਰੇ ਕੋਲ ਵੀਡੀਓ ਐਵੀਡੈਂਸ, ਆਡੀਓ ਸਬੂਤ ਹੈਗੇ ਨੇ ਕਿ ਕਿੱਦਾਂ ਦੀ, ਯਾਨੀ ਕਿ ਜਿਹੜੇ ਸ਼ਬਦ ਜਿਹੜੀ ਸੀ ਉਹ ਇਤਨੇ ਭੈੜੇ ਸ਼ਬਦ ਵਰਤੇ ਉਹਨੇ, ਉਹ ਵੀ ਮੇਰੇ ਕੋਲ ਸਾਹਮਣੇ, ਉਹ ਵੀ ਤੁਹਾਨੂੰ ਦੱਸਣਾ। ਤੇ ਅੱਠ ਜਿਹੜੀ ਨਵੰਬਰ ਦੀ ਇੱਕ ਕਾਲ ਹੈ, ਉਹ ਬੜੀ ਡਿਸਾਈਸਿਵ ਹੈ, ਬੜੀ ਡਿਸਾਈਸਿਵ ਕਾਲ ਹੈ। ਉਹ ਉਹ ਕਾਲ ਹੈ ਜਿਹੜੀ ਤੁਸੀਂ ਸਾਰਿਆਂ ਨੇ ਸੁਣੀ ਹੋਈ।
ਪਰੇਸ਼ਾਨ ਨਾ ਕਰੀ, ਨਾ ਮੈਨੂੰ ਦੁਖੀ ਕਰੀ, ਨਾ ਮੈਨੂੰ ਮਾਰੀ।
ਨਹੀਂ ਨਹੀਂ, ਕਦੇ ਵੀ ਨਹੀਂ ਹੋਊਗਾ। ਮੈਂ ਇੱਥੋਂ ਆਪ ਗੱਲ ਸੁਣ।
ਆਹੋ, ਦੇਖ ਲਾ, ਮੈਂ ਮੈਂ ਤੇਰਾ ਘਰ ਬਣਾਇਆ, ਮੈਂ ਤੇਰੀ ਇੱਜ਼ਤ ਬਣ ਕੇ ਰਹੀ ਹਾਂ, ਮੈਂ ਤੇਰੇ ਕੋਠੀਆਂ ਮਹਿਲ ਬਣਾਏ, ਵੇਖ ਲਾ।
ਨਹੀਂ, ਗੁਰੂ ਨਾਨਕ ਦੀ ਸਹੁੰ ਖਾਨਾ ਵਾ।
ਮੈਂ ਤੇਰੇ ਇੱਕ ਪੰਜੀ ਰੁਪਈਏ ਦੀ, ਮੈਂ ਇੱਕ ਪੰਜੀ ਨੀ ਤੇਰੀ ਖਾਧੀ, ਨਾ ਮੈਂ ਖਰਾਬ ਕੀਤੇ, ਨਾ ਮੈਂ ਕਿਸੇ ਦਿੱਤੇ।
ਮੈਂ ਗੁਰੂ ਨਾਨਕ ਵੇਖ, ਮੈਂ ਗੁਰੂ ਨਾਨਕ ਦੀ ਸਹੁੰ ਖਾਨਾ, ਮੈਂ ਤੈਨੂੰ ਕੁਛ ਵੀ ਨਹੀਂ ਕਹੂੰਗਾ। ਤੂੰ ਆ ਜਾ, ਮੈਂ ਵੀ ਆ ਚੱਲਿਆ ਉੱਥੇ। ਅੱਛਾ,
ਆ ਜੋ ਬੱਚਿਆਂ ਨੂੰ ਵੀ ਕਹਿ ਦੋ ਕਿ ਤੇਰੀ ਮਾਂ ਬੜੀ ਦੁਖੀ ਆ, ਆਪਦੀ ਮਾਂ ਨੂੰ ਕਬੂਲ ਕਰੋ। ਮੈਂ ਇੱਥੇ ਬੜੀ ਦੁਖੀ ਹੋ ਗਈ ਆ।
ਚਲ ਕੋਈ ਨਹੀਂ, ਹੁਣ ਜੋ ਗਲਤੀ ਹੋਣੀ ਸੀ ਹੋ ਗਈ, ਛੱਡ ਇਹਨਾਂ ਨੂੰ।
ਮੈਂ ਦੱਸ ਦੂੰਗੀ ਮੈਨੂੰ ਧੋਖੇ ਨਾਲ ਇਹਦੀ ਘਰ ਵਾਲੀ ਲੈ ਕੇ ਗਈ ਸੀਗੀ।
ਉਹਨਾਂ ਦੀ ਗੱਲਾਂ ਨੂੰ ਤੂੰ ਛੱਡ ਹੁਣ। ਤੇਰੇ ਨਾਲ ਕੋਈ ਮਾਰ ਕੁੱਟ ਕੀਤੀ ਇਹਨਾਂ ਨੇ? ਤੈਨੂੰ ਪਰੇਸ਼ਾਨ ਤਾਂ ਨਹੀਂ ਕਰਦਾ ਕੋਈ, ਕਹਿੰਦਾ ਤਾਂ ਨਹੀਂ ਕੁਛ?
ਪਰੇਸ਼ਾਨ ਤਾਂ ਕਰਦੇ, ਦੁਖੀ ਬੜੀ ਆ ਮੈਂ।
ਹੂੰ
ਜੀ ਨਹੀਂ ਲੱਗਦਾ ਮੇਰੇ ਬੱਚਿਆਂ ਤੋਂ ਬਿਨਾਂ।
ਮੁੰਡਾ ਬੜੇ ਪਰੇਸ਼ਾਨ ਆ, ਸਾਰਾ ਪਰਿਵਾਰ ਰੋਣ ਡਿਆ ਪਿੱਛੇ।
ਨਹੀਂ, ਮੈਂ ਨੀ ਆਪਣੇ ਬੱਚੇ ਤੋਂ ਬਿਨਾਂ ਰਹਿਣਾ, ਮੇਰੀ ਚਾਲ ਹੋ ਕੇ ਮੈਂ ਆਪਣੇ ਬੱਚਿਆਂ ਨੂੰ ਜਾਣਾ।
ਤੇਰਾ ਭਰਾ
ਮੈਂ ਨਿੱਕੇ ਨਿੱਕੇ ਬੱਚੇ ਪਾਲੇ ਸੀਗੇ।
ਤੇਰਾ ਭਰਾ ਰੋ ਰੋ ਅੰਨ੍ਹਾ ਹੋ ਗਿਆ ਪਿੱਛੇ, ਤੇਰੀ ਭਰਜਾਈ।
ਨਹੀਂ, ਮੈਂ ਆਪਣੇ ਭਰਾਵਾਂ ਕੋਲ ਜਾਣਾ। ਮੈਂ ਪਤਾ ਮੈਂ ਇੰਨੀ ਸਰਦਾਰ ਦੀ, ਇੰਨੇ ਪੈਸੇ ਦੀ ਮਾਲਕ ਆ। ਮੈਂ ਰੁਪਈਏ ਰੁਪਈਏ ਨੂੰ ਤਰਸਦੀ ਪਈ ਆ।
ਨਹੀਂ ਤੇ ਤੇਰੇ ਕੋਲ ਸੋਨਾ ਹੈਗਾ ਜਿਹੜਾ ਪਾਇਆ ਸੀ ਚੈਨ?
ਮੈਂ ਇੱਕ ਇੱਕ ਰੁਪਈਏ ਚੈਨ ਮੇਰੇ ਕੋਲ ਹੈਗੀ, ਟੋਪਸ ਚੈਨ ਹੈਗੀ ਮੇਰੇ ਕੋਲ।
ਹੂੰ। ਤੂੰ ਨਾ ਗੁਰਦੁਆਰਾ ਜਿਹੜਾ ਨਹੀਂ, ਗੁਰਦੁਆਰਾ ਜਿਹੜਾ ਨਨਕਾਣਾ ਸਾਹਿਬ ਚਲੀ ਜਾ ਵੀ ਮੈਂ ਤੋਂ ਗਲਤੀ ਹੋ ਗਈ, ਮੈਂ ਆਪਣੇ ਦੇ
ਮੈਂ ਨਾ, ਮੈਂ ਜੋ ਨਿਕਲਣ ਲੱਗੀ ਹਾਂ, ਕੋਈ ਨਾ, ਮੈਂ ਨਿਕਲਣ ਲੱਗੀ ਹਾਂ, ਮੈਂ ਨਹੀਂ ਰਹਿਣਾ ਗਾ।
ਤੂੰ ਤੁਰ ਪਾ ਨਾ ਹੁਣ,
ਹਾਂ,
ਤੁਰ ਪਾ।
ਤੁਰਨੀ ਆ, ਮੈਂ ਆਉਣੀ ਆ, ਆਉਂਗੀ ਅੱਜ ਮੈਂ ਤੇ ਮੈਂ ਆਪਣੇ ਪਿਓ ਦੀ ਕਸਮ ਖਾ ਕੇ ਸਰਦਾਰ ਜੀ ਦੀ, ਮੈਂ ਆਉਂਗੀ।
ਨਾਲੇ ਕਹਿੰਦੀ ਮੈਂ ਤੁਰਨ ਲੱਗੀ ਫਿਰ।
ਕਹਿੰਦੀ ਆ ਤੇ ਪੁੱਤ।
ਹਾਂ, ਤੂੰ ਇਹਨੂੰ ਕਹਿਣਾ ਵੀ ਤੇ ਨਾ ਜਾਵੇ ਤੇ ਤੂੰ ਚਲੀ ਜਾ, ਉਹਨਾਂ ਨੂੰ ਜਾ ਕੇ ਗੱਲ ਦੱਸਦੀ ਸਾਰੀ ਤੇ ਤੈਨੂੰ ਉਹਨਾਂ ਨੇ
ਇਹੀ ਛੱਡ ਕੇ ਆਊਗਾ ਮੈਨੂੰ ਗੇਟ ਅੱਗੇ, ਇਹੀ ਛੱਡ ਕੇ ਆਊਗਾ, ਆਪ ਜਿੱਥੇ ਮਰਜ਼ੀ ਫਿਰ।
ਜੇ ਉਸ ਤੋਂ ਬਾਅਦ ਕੀ ਹੋਇਆ, ਉਹਦੀ ਵੀਡੀਓ ਤੁਹਾਨੂੰ ਮੈਂ ਦਿਖਾਵਾਂਗਾ, ਉਹਦੀ ਵੀਡੀਓ ਤੁਹਾਨੂੰ ਮੈਂ ਪਾਵਾਂਗਾ। ਤੁਸੀਂ ਉਹ ਕਾਲ ਜਿਹੜੀ ਕਰਨੈਲ ਦੇ ਨਾਲ ਉਹਦੀ ਸੁਣੀ ਹੈ, ਉਹ ਕਾਲ ਜਿਹੜੀ ਸੀ ਕਿਨ ਹਾਲਾਤਾਂ ਵਿੱਚ ਹੋਈ, ਉਹ ਤੁਹਾਨੂੰ ਮੈਂ ਦੱਸਾਂਗਾ। ਬੈਕਗ੍ਰਾਉਂਡ ਉਹ ਤੁਹਾਡੇ ਕੋਲ ਕੋਈ ਨਹੀਂ, ਉਹ ਮੈਂ ਤੁਹਾਨੂੰ ਪੂਰੀ ਤਰ੍ਹਾਂ ਦੱਸਾਂਗਾ। Sarabjit Kaur ਜਿਹੜੀ ਇਹ ਢਾਈ ਸਾਲ ਪਹਿਲੇ ਕੰਮ ਸ਼ੁਰੂ ਹੋਇਆ, ਫਿਰ ਇਹਨਾਂ ਦੀਆਂ ਜਿਹੜੀਆਂ ਸੀ ਉਹ ਗੱਲਬਾਤ ਹੁੰਦੀ ਰਹੀ। ਨਾਸਰ ਦੇ ਬਕੌਲ, ਨਾਸਰ ਦਾ ਇਹ ਦਾਵਾ, ਉਹਨੇ ਇੱਕ ਬੰਦੇ ਦੇ ਕੋਲ ਦਾਵਾ ਕੀਤਾ, ਉਹਦੀ ਵੀ ਮੇਰੇ ਕੋਲ ਰਿਕਾਰਡਿੰਗ ਹੈ। ਸੋਰਸਸ ਮੇਰੇ ਦਾਵਾ ਕਰਦੇ ਨੇ ਕਿ ਇਸ ਨਾਸਰ ਨੇ ਇਹ ਦਾਵਾ ਕੀਤਾ ਜੀ ਕਿ Sarabjit Kaur ਨੇ ਉਹਨੂੰ ਵਿਆਹ ਦਾ ਲਾਰਾ ਲਾਇਆ ਹੋਇਆ ਸੀ, ਵਿਆਹ ਦਾ ਲਾਰਾ ਲਾਇਆ ਹੋਇਆ ਸੀ। ਸੱਚ ਹੈ ਝੂਠ ਹੈ, ਇਹ ਵੈਰੀਫਾਈਏਬਲ ਇਨਫੋਰਮੇਸ਼ਨ ਜਰਾ ਫੜ ਕੇ ਕੋਈ ਇਨਵੈਸਟੀਗੇਸ਼ਨ ਹੋਏਗੀ ਤੇ ਵੈਰੀਫਾਈ ਹੋਏਗੀ। ਪਰ ਇਹ ਜਿਹੜਾ ਦਾਵਾ ਉਹਦਾ, ਜਿਹੜਾ ਉਹਦਾ ਕਲੇਮ ਹੈ ਨਾਸਰ ਦਾ, ਉਹਨੇ ਕਲੇਮ ਇਹ ਕਰਦਾ ਕਿ ਜਨਾਬ ਇਹਨੇ ਕਿਹਾ ਜੀ ਕਿ ਮੈਨੂੰ ਇਹਨੇ ਵਿਆਹ ਦਾ ਲਾਰਾ ਲਾਇਆ ਸੀ। ਇਹ ਦੋ ਢਾਈ ਸਾਲ ਦਾ ਜਿਹੜਾ ਰਿਲੇਸ਼ਨ ਚੱਲਦਾ ਪਿਆ ਸੀ, ਟੈਲੀਫੋਨ ਤੇ ਚੱਲਦਾ ਪਿਆ ਸੀ, ਸੋਸ਼ਲ ਮੀਡੀਆ ਦੇ ਥਰੂ ਰਾਹੀਂ ਚੱਲਦਾ ਪਿਆ ਸੀ। ਤੇ ਨਾਸਰ ਦਾ ਇਹ ਵੀ ਦਾਅਵਾ ਹੈ ਕਿ ਜੀ ਕਿ ਇਹਨੇ ਮੇਰੇ ਕੋਲੋਂ ਕੋਈ ਦਸ ਬਾਰਾਂ ਲੱਖ ਰੁਪਏ ਦੀ ਗੱਲ ਕਰਦਾ ਸੀ, ਇਹਨੇ ਮੇਰੇ ਕੋਲ ਇੰਨਾ ਪੈਸਾ ਖਾਧਾ। ਇਹ ਜਿਹੜੀ ਪੈਸੇ ਵਾਲੀ ਗੱਲ ਹੈ, ਇਹ ਨਾਸਰ ਦਾ ਦਾਅਵਾ ਹੈ। ਨਾਸਰ ਨੇ ਇੱਕ ਬੰਦੇ ਦੇ ਕੋਲ ਵੀਡੀਓ ਜਦੋਂ ਟੈਲੀਫੋਨ ਕਾਲ ਕੀਤੀ, ਉਦੋਂ ਉਹਨੇ ਇਹ ਦਾਅਵਾ ਕੀਤਾ। ਤੇ ਟੈਲੀਫੋਨ ਕਾਲ ਨਾਸਰ ਨੂੰ ਕਿਉਂ ਕੀਤੀ ਗਈ, ਉਹ ਵੀ ਤੁਹਾਨੂੰ ਮੈਂ ਅੱਗੇ ਜਾ ਕੇ ਥੋੜੀ ਦੇਰ ਬਾਅਦ ਦੱਸਣਾ, ਅਗਰ ਰਹਿ ਗਈ ਗੱਲ ਤੇ ਕੱਲ ਦੱਸ ਦਿਆਂ। ਨਾਸਰ ਨੇ ਜਿਹੜਾ ਕਲੇਮ ਪੈਸਿਆਂ ਵਾਲਾ, ਉਹ ਜਦੋਂ ਮੈਂ ਵੈਰੀਫਾਈ ਕਰਨ ਵਾਸਤੇ Sarabjit Kaur ਦੀ ਫੈਮਿਲੀ ਪਰਿਵਾਰ ਨੂੰ ਜਦੋਂ ਮੈਂ ਯਾਨੀ ਕਿ ਉਹਨਾਂ ਨੂੰ ਕਾਊਂਟਰ ਕੀਤਾ, ਪੁੱਛਿਆ, ਉਹਨਾਂ ਨੇ ਕਿਹਾ ਜੀ ਕਿ ਇਹਨੇ ਤੇ ਸਾਡੇ ਕੋਲੋਂ ਪੈਸੇ ਮੰਗੇ ਨੇ, ਇਹਨੇ ਤੇ ਸਾਡੇ ਕੋਲੋਂ, ਮੇਰੇ ਕੋਲੋਂ ਆਪਣਾ ਯਾਨੀ ਕਿ ਸੋਰਸ ਨੇ ਕਿਹਾ ਕਿ ਇਹਦੇ ਪਰਿਵਾਰ ਦੇ ਕੋਲੋਂ ਪੈਸੇ ਮੰਗੇ ਨੇ ਕਿ ਪੈਸੇ ਦਿਓ ਨਹੀਂ ਤੇ ਤੁਹਾਨੂੰ ਮੈਂ ਬਲੈਕਮੇਲ ਕਰਾਂਗਾ, ਮੇਰੇ ਕੋਲ ਤਸਵੀਰਾਂ ਨੇ। ਹੁਣ ਤਸਵੀਰਾਂ ਤੇ ਵੀਡੀਓ ਜਿਹੜੀ ਸੀ ਉਹ ਕਮਜ਼ੋਰ ਵੇਲੇ ਦੀ, ਭੈੜੇ ਵੇਲੇ ਦੀ ਜਿਹੜੀ ਸੀ ਕਿ ਉਹ ਬਣ ਗਈਆਂ ਬਣ ਗਈਆਂ। ਉਹ ਨਾਸਰ ਦੇ ਕੋਲ ਇਹ ਕਲੇਮ ਹੈਗਾ Sarabjit Kaur ਦਾ ਤੇ ਉਹਦੇ ਪਰਿਵਾਰ ਦਾ। Sarabjit Kaur ਦੇ ਉਹਦੇ ਪਰਿਵਾਰ ਦਾ ਕਲੇਮ ਹੈ ਕਿ ਜੀ ਕਿ ਇਹਦੀਆਂ ਤਸਵੀਰਾਂ ਜਿਹੜੀਆਂ ਸੀ, ਮਾੜੀਆਂ ਤਸਵੀਰਾਂ, ਉਹ ਉਹਦੇ ਕੋਲ ਸੀ ਤੇ ਉਹ ਉਹਨੇ ਤਸਵੀਰਾਂ ਜਿਹੜੀਆਂ ਸੀ ਉਹ ਫਿਰ Sarabjit Kaur ਨੂੰ, Sarabjit Kaur ਦੇ ਪਰਿਵਾਰ ਨੂੰ, ਉਹਦੇ ਬੰਦੇ ਨੂੰ, ਉਹਦੇ ਪੁੱਤਰਾਂ ਨੂੰ, ਉਹਦੀਆਂ ਇਹਦੀਆਂ ਧੀਆਂ ਨੂੰ, ਉਹਦੀਆਂ ਭੈਣਾਂ ਨੂੰ ਭੇਜਣੀਆਂ ਸ਼ੁਰੂ ਕਰ ਦਿੱਤੀਆਂ। ਕੰਮ ਇੱਥੋਂ ਕਹਿੰਦੇ ਤੇ ਜ਼ਿਆਦਾ ਖਰਾਬ ਵਿਗੜਿਆ ਕਿ ਉਹਨੇ ਤਸਵੀਰਾਂ ਜਿਹੜੀਆਂ ਸੀ ਇਹ ਭੇਜਣੀਆਂ ਸ਼ੁਰੂ ਕਰ ਦਿੱਤੀਆਂ। ਔਰ ਉਹਨੇ ਇਹ ਵੀ ਕਿਹਾ, ਇਹ ਇੱਕ ਸੋਰਸਸ ਦਾ ਦਾਅਵਾ, ਮੇਰੇ ਸੂਤਰ ਜਿਹੜੇ ਨੇ, ਸੂਤਰਾਂ ਦਾ ਦਾਅਵਾ ਕਿ Nasir Hussain ਨੇ ਕਿਹਾ ਜੀ ਕਿ ਤੂੰ ਅਗਰ ਮੈਨੂੰ ਪੈਸੇ ਨਹੀਂ ਦਿੰਦੀ ਜਾਂ ਤੂੰ ਇੱਥੇ Pakistan ਆ ਕੇ ਮੇਰੇ ਨਾਲ ਵਿਆਹ ਨਹੀਂ ਕਰਦੀ ਤੇ ਮੈਂ ਇਹ ਵੀਡੀਓ ਜਿਹੜੀਆਂ, ਤਸਵੀਰਾਂ ਜਿਹੜੀਆਂ ਇਹ ਵਰਲਡ ਮੀਡੀਆ ਨੂੰ ਦੇ ਦਿਆਂਗਾ, ਜਾਰੀ ਕਰ ਲੀਕ ਕਰ ਦਿਆਂਗਾ ਔਰ ਫਿਰ ਤੁਸੀਂ ਦੇਖੋ ਬਦਨਾਮੀ ਜਿਹੜੀ ਹੋਣੀ।
Sarabjit Kaur ਦੇ ਘਰ ਵਾਲਿਆਂ ਦਾ, ਪਰਿਵਾਰ ਦਾ ਜਿਹੜਾ ਮੇਰੇ ਸੂਤਰਾਂ ਦੀ ਉਹਨਾਂ ਦੇ ਕਰੀਬੀ ਜਿਹੜੇ ਸੋਰਸ ਨੇ, ਉਹਨਾਂ ਦਾ ਕਹਿਣਾ ਜੀ ਕਿ ਇਹ ਇਸ ਬਲੈਕਮੇਲ ਤੋਂ ਬਚਣ ਵਾਸਤੇ ਜਿਹੜੀ ਸੀ ਉਹ ਕੋਸ਼ਿਸ਼ ਕਰਦੇ ਰਿਹਾ, ਗੱਲ ਨੂੰ ਨੱਪਣ ਘੁੱਟਣ ਦੀ ਵੀ ਕੋਸ਼ਿਸ਼ ਕਰਦੇ ਰਹੇ, ਪਰ ਇਹ ਗੱਲ ਜਿਹੜੀ ਸੀ ਇਹ ਵਕਤਨ ਵੇਲੇ ਵੇਲੇ ਦੇ ਨਾਲ ਲੱਗਦੀ ਰਹੀ। ਨਾਸਰ ਦਾ ਇਹ ਕਹਿਣਾ, ਜਿਹੜੀ ਮੇਰੇ ਕੋਲ ਐਵੀਡੈਂਸ ਨੇ ਉਹਦੇ 'ਚ ਕਹਿਣਾ ਜੀ ਕਿ ਉਹ ਕਹਿ ਰਿਹਾ ਜੀ ਕਿ ਇਹ ਮੈਨੂੰ ਜਿਹੜੀ ਸੀ ਮੇਰੇ ਨਾਲ ਵਿਆਹ ਦਾ ਲਾਰਾ ਲਾਇਆ ਹੋਇਆ ਸੀ ਤੇ ਮੈਨੂੰ ਆਪਣੇ ਕਦੀ ਭੈਣ ਨਾਲ ਕਿਸੇ ਨਾਲ, ਕਦੀ ਕਿਸੇ ਭਰਾ ਨਾਲ, ਮੈਨੂੰ ਘਰ ਦੇ ਪਰਿਵਾਰਾਂ ਦੇ ਵੱਖ-ਵੱਖ ਲੋਕਾਂ ਦੇ ਨਾਲ ਮੈਨੂੰ ਗੱਲ ਕਰਾਉਂਦੀ ਸੀ ਕਿ ਇਹ ਦੇਖੋ, ਇਹਦੇ ਨਾਲ ਗੱਲ ਕਰੋ, ਇਹਦੇ ਨਾਲ ਗੱਲ ਕਰੋ। ਮਤਲਬ ਕਹਿੰਦੇ ਸੀ, ਉਹ ਕਹਿੰਦੇ ਸੀ ਕਿ ਉੱਥੇ ਬਿਲਕੁਲ ਸਾਰਿਆਂ ਨੂੰ ਪਤਾ ਸੀ ਕਿ ਇਹ ਮੈਨੂੰ ਜਾਣੀ ਕਿ ਨਾ ਵਿਆਹ ਦੇ ਮਾਮਲੇ ਜਿਹੜੇ ਸੀ ਬਣਦਾ ਪਿਆ ਸੀ। ਹੁਣ ਜਿਹੜੇ ਸਾਡੇ ਸੂਤਰ ਕਹਿ ਰਹੇ ਨੇ ਚੜ੍ਹਦੇ Punjab ਵਾਲੇ, ਤੁਸੀਂ ਚੈਨਲ ਨੂੰ Subscribe ਕਰ ਲਿਆ ਕਿ ਨਹੀਂ ਕਰ ਲਿਆ? ਨਹੀਂ ਕਰ ਲਿਆ ਤੇ ਹਜੇ ਕਰ ਲਓ। ਚੈਨਲ ਨੂੰ Subscribe ਕਰ ਲਓ, ਇਹਦੇ ਤੇ ਆਪਣੀ ਕਮੈਂਟ ਪਾਓ, ਆਪਣੇ ਆਪਣੇ ਵਿਚਾਰ ਸਾਂਝੇ ਕਰੋ, ਵਿਚਾਰ ਵਟਾਂਦਰਾ ਕਰੋ, ਤਾਂ ਕਿ ਮੈਨੂੰ ਵੀ ਪਤਾ ਲੱਗੇ ਜੇ ਤੁਹਾਨੂੰ ਜਾਣਕਾਰੀਆਂ ਦੇ ਰਹੇ ਤੁਹਾਨੂੰ ਕਿੱਥੋਂ ਉਹਦੇ ਦੱਸੋ ਤੁਸੀਂ ਕਿ ਕਿੱਥੋਂ ਦੇਖਦੇ ਪਏ ਹੋ ਮੇਰਾ ਇਹ ਵਲੌਗ ਜਿਹੜਾ। ਮੈਂ ਤੁਹਾਨੂੰ Lehnda Punjab ਦੇ ਵਿੱਚੋਂ, Lahore ਦੇ ਵਿੱਚੋਂ, ਜਿੱਥੇ ਕਿ Sarabjit Kaur ਇਸ ਵੇਲੇ ਸ਼ੈਲਟਰ ਹਾਊਸ ਦੇ ਵਿੱਚ, ਉੱਥੋਂ ਤੁਹਾਨੂੰ ਮੈਂ ਇਹ ਸਾਰੀਆਂ ਜਾਣਕਾਰੀਆਂ ਦੇ ਰਹੀ ਹਾਂ। ਹੁਣ ਮੇਰੇ ਕੋਲ ਇਨਫੋਰਮੇਸ਼ਨ ਦਾ ਫਲੋ ਬਹੁਤ ਜ਼ਿਆਦਾ ਆ ਰਿਹਾ, ਇਨਫੋਰਮੇਸ਼ਨ ਆ ਰਹੀ ਹੈ ਵੱਖ-ਵੱਖ ਤਰੀਕੇ ਦੇ ਨਾਲ। ਅਸੀਂ ਛਾਣ ਪੜਖ ਵੀ ਕਰਦੇ ਹਾਂ, ਕਾਊਂਟਰ ਚੈੱਕ ਵੀ ਕਰ ਰਹੇ ਹਾਂ। ਜਿਹੜੀ ਕਾਊਂਟਰ ਚੈੱਕ ਨਹੀਂ ਹੋ ਰਹੀ ਉਹ ਤੁਹਾਨੂੰ ਦੱਸਦੇ ਪਿਆ ਕਿ ਇਹ ਕਲੇਮਸ ਨੇ। ਤੁਹਾਨੂੰ ਦੱਸਿਆ ਕਿ ਇਹ ਕਲੇਮ ਹੈ, ਜਿਸ ਤਰ੍ਹਾਂ ਨਾਸਰ ਦਾ ਜਿਹੜਾ ਆਪਣੇ ਤੁਹਾਨੂੰ ਦੱਸਿਆ ਕਿ ਉਹਨੇ ਕਿਹਾ ਕਿ ਮੇਰੇ ਕੋਲ ਪੈਸੇ ਮੰਗੇ ਨੇ, ਇਹ ਨਾਸਰ ਦਾ ਕਲੇਮ ਹੈ। ਉਹਦੀ ਆਡੀਓ ਰਿਕਾਰਡਿੰਗ ਜਿਹੜੀ ਜਿਹਨੂੰ ਕਹਿੰਦਾ ਪਿਆ ਉਹ ਜਿਹੜੀ ਮੇਰੇ ਕੋਲ ਮੇਰੇ ਕੋਲ ਸੋਰਸ ਦੇ ਥਰੂ ਪਹੁੰਚੀ ਹੈ। ਅੱਛਾ, ਹੁਣ ਗੱਲ ਹੋ ਗਈ, ਹੁਣ ਨਾਸ ਜਿਹੜੇ Sarabjit Kaur ਦੇ ਘਰ ਵਾਲੇ ਨੇ ਉਹ ਕਹਿੰਦੇ ਨੇ ਜੀ ਕਿ ਇਹ ਇਹਨੇ ਪੈਸੇ ਕਿਸ ਤਰ੍ਹਾਂ ਮੰਗ ਲੈਣੇ ਸੀ ਜੀ ਇਹਦੇ ਕੋਲ ਤੇ। ਹੁਣ ਇਹ ਇੱਕ ਗੀੜੀ ਉਹਦੇ ਨਾਲ ਉਹਦੇ ਨਾਂ ਦੇ ਉੱਤੇ ਚੜ੍ਹਦੇ Punjab ਦੇ ਵਿੱਚ ਦਸ ਬਾਰਾਂ ਲੱਖ ਰੁਪਏ ਦੀ ਗੱਡੀ Sarabjit Kaur ਦੇ ਨਾਂ ਨਾਲ ਇੱਕ ਗੱਡੀ ਵਰਤਦੀ, ਆਪਣੀ ਗੱਡੀ ਇਹਦੇ ਕੋਲ। ਇੱਕ ਜਿਹੜਾ ਆਪਣਾ ਇਹਦੇ ਕੋਲ ਇੱਕ ਬੰਦੂਕ ਹੈ, ਇਹ ਵੀ ਸਾਨੂੰ ਸੋਰਸ ਨੇ ਦੱਸਿਆ ਕਿ Sarabjit Kaur ਦੇ ਨਾਂ ਇੱਕ ਲਾਇਸੈਂਸੀ ਬੰਦੂਕ ਹੈ, ਇੱਕ ਉਹਦੀ ਜਾਨੀ ਅਸਲੇ ਦਾ ਲਾਇਸੈਂਸ ਵੀ ਉਹਦਾ ਬਣਿਆ ਹੋਇਆ, ਤੇ ਉਹਨੇ ਉਹ ਜਿਹੜਾ ਆਪਣਾ ਉਹ ਚੜ੍ਹਦੇ Punjab ਚੜ੍ਹਦੇ Punjab ਦੇ ਵਿੱਚ ਉਹਦੇ ਘਰ ਦੇ ਵਿੱਚ ਉਹਦੀ ਉਹਦੀ ਯਾਨੀ ਕਸਟਡੀ ਜਾਂ ਉਹਦੀ ਪੋਜੈਸ਼ਨ ਵਿੱਚ ਇੱਕ ਅਸਲੇ ਦਾ ਬੰਦੂਕ ਵੀ ਉੱਥੇ ਹੈ। ਇਹ ਮੈਂ ਤੁਹਾਨੂੰ ਦੱਸ ਰਿਹਾ ਸਿਰਫ ਇਸ ਵਾਸਤੇ ਤੁਹਾਨੂੰ ਪਤਾ ਲੱਗੇ ਕਿ ਉਹ ਕਹਿ ਜਾਨੀ ਕਹਿਣ ਦਾ ਮਤਲਬ ਹੈ ਕਿ ਸੋਰਸ ਨੇ ਇਹ ਐਸਟੈਬਲਿਸ਼ ਕਰਨ ਦੀ ਮੈਨੂੰ ਕੋਸ਼ਿਸ਼ ਕੀਤੀ ਕਿ ਜੀ ਕਿ ਇਹ ਖਾਂਦੀ ਪੀਂਦੀ ਸੀ, ਖਾਂਦੀ ਪੀਂਦੀ ਸੀ, ਪੈਸਿਆਂ ਦੀ ਕੋਈ ਘਾਟ ਨਹੀਂ ਸੀ। ਦੂਜਾ ਉਹਨਾਂ ਨੇ ਕਿਹਾ ਜੀ ਕਿ ਇਹ ਇੱਕ ਤੇ ਆਪਣਾ ਗੱਡੀ ਇਹਦੇ ਕੋਲ ਆਪਣੀ ਸੀ, ਅਸਲੇ ਦਾ ਲਾਇਸੈਂਸ ਵੀ ਬਣਾਇਆ ਹੋਇਆ, ਅਸਲਾ ਵੀ ਕੋਲ ਹੈ। ਦੂਜਾ ਉਹਨੇ ਕਿਹਾ ਜੀ ਕਿ ਇਹਨੂੰ ਕੁਝ ਜ਼ਮੀਨ ਵੀ ਆਉਂਦੀ ਸੀ। ਮੈਨੂੰ ਸੋਰਸ ਨੇ ਦਾਅਵਾ ਕੀਤਾ ਜੀ ਕਿ ਕਰੋੜਪਤੀ ਔਰਤ ਸੀ, ਜਿਹੜਾ ਇਸ ਵਾਸਤੇ ਪੈਸਿਆਂ ਲੈਣ ਦਾ ਜਿਹੜਾ ਉਹ ਕੋਈ ਤੁਕ ਹੀ ਨਹੀਂ ਬਣਦਾ। ਪਰ ਇਹ ਤੁਹਾਨੂੰ ਪਤਾ ਨਾਸਰ ਨੇ ਕਿਹਾ ਜੀ ਮੇਰੇ ਕੋਲ ਦਸ ਬਾਰਾਂ ਲੱਖ ਰੁਪਈਆ ਵੀ ਲਿਆ। ਅੱਛਾ, ਉਸ ਤੋਂ ਬਾਅਦ ਜਿਹੜਾ ਇਹਦੇ ਘਰ ਵਾਲਾ ਸੀ ਕਰਨੈਲ, ਉਹ ਲੰਡਨ ਤੋਂ ਹੀ UK ਤੋਂ ਹੀ ਬੈਠ ਕੇ ਕੋਸ਼ਿਸ਼ ਕਰਦਾ ਰਿਹਾ ਕਿ ਇਹ ਕਮਿਊਨੀਕੇਟ ਕਰੇ ਔਰ ਇਸ ਮਾਮਲੇ ਨੂੰ ਜਿਹੜਾ ਸੀ ਉਹ ਖਤਮ ਕਰੇ। ਮੇਰੇ ਸੋਰਸਸ ਕਹਿੰਦੇ ਨੇ, ਸੂਤਰ ਕਹਿ ਰਹੇ ਨੇ ਕਿ ਉਹਨੇ ਇੱਥੇ Pakistan ਦੇ ਵਿੱਚ ਇੱਕ ਵਕੀਲ ਦੇ ਨਾਲ ਰਾਬਤਾ ਕੀਤਾ, ਉਹਨੂੰ ਸਾਰੀ ਕਹਾਣੀ ਦੱਸੀ, ਸਮਝਾਈ, ਉਹਨੂੰ ਕਿਹਾ ਜੀ ਕਿ ਇਹ ਬੰਦੇ ਦਾ ਨੰਬਰ ਹੈ ਤੇ ਤੁਸੀਂ ਇਹਦੇ ਨਾਲ ਗੱਲ ਕਰੋ ਤੇ ਇਹਨੂੰ ਕਹੋ ਆਪਣਾ ਜਿਹੜਾ ਨਾ ਉਹ ਬਾਜ਼ ਆ ਜਾਏ।
ਉਹ ਕੁਝ ਰਿਕਾਰਡਿੰਗਸ ਮੇਰੇ ਉਹਨੇ ਜਿਹੜਾ ਵਕੀਲ ਨੇ ਨਾਸਰ ਨੂੰ ਫੋਨ ਕੀਤਾ ਤੇ ਨਾਸਰ ਉਹਨੂੰ ਦੱਸਦਾ ਪਿਆ ਜੀ ਕਿ ਇਹ ਤੇ ਮੇਰੇ ਨਾਲ ਧੱਕਾ ਹੋ ਗਿਆ, ਮੈਨੇ ਇਹਨੇ ਵਿਆਹ ਦਾ ਵਾਅਦਾ ਕੀਤਾ ਸੀ, ਮੇਰੇ ਕੋਲ ਪੈਸੇ ਵੀ ਖਾ ਲਏ। ਉਹ ਉਹਨੂੰ ਦੰ- ਦੱਸਦਾ ਪਿਆ ਜੀ ਕਿ ਤੇਰਾ ਥਾਣਾ ਕਿਹੜਾ ਜੀ? ਉਹਨੇ ਕਿਹਾ ਜੀ ਫੈਜ਼ਾਬਾਦ ਥਾਣਾ ਹੈ, ਤੇ ਲੱਗਦਾ ਤੈਨੂੰ ਜਿਹੜਾ ਨਨਕਾਣਾ ਸਾਹਿਬ ਜ਼ਿਲ੍ਹਾ ਡਿਸਟ੍ਰਿਕਟ ਦਾ ਹੈ। ਤੇ ਉਹਨੇ ਉਹ ਆਪਣਾ ਦੱਸੇ ਮੇਰਾ ਉੱਥੇ ਫਲਾਨਾ ਰਿਸ਼ਤੇਦਾਰ ਹੈ, ਤੁਸੀਂ ਜਾ। ਨਾਸਰ ਉਹਨੂੰ ਕਹਿ ਰਿਹਾ ਜੀ ਕਿ ਮੈਂ ਵੀ ਇੱਕ ਮੁਲਾਜ਼ਮ ਦਾ, ਮੈਂ ਵੀ ਪੁਲਿਸ ਵਾਲੇ ਦਾ ਮੁੰਡਾ ਹਾਂ, ਦੇਖੋ ਜੀ ਮੇਰੇ ਨਾਲ ਧੱਕਾ ਹੋਇਆ ਮੈਂ। ਪਰ ਉਸ ਬੰਦੇ ਨੇ ਜਿਹਨੇ ਇਹਦੇ ਨਾਲ ਗੱਲ ਕੀਤੀ, ਜਿਹਦੇ ਕਿ ਮੇਰੇ ਕੋਲ ਪ੍ਰੂਫ ਮੌਜੂਦ ਨੇ, ਉਹਨੂੰ ਉਹ ਉਹਨੂੰ ਕਹਿ ਰਿਹਾ ਕਿ ਭਾਈ ਇਹ ਤੇ ਗੱਲ ਗਲਤ ਹੈ, ਤੂੰ ਬ- ਬਾਕੀ ਮਾਮਲਾ ਤੇ ਠੀਕ ਹੈ, ਪਰ ਕਿਸੇ ਧੀ ਭੈਣ ਦੀਆਂ ਫੋਟੋਆਂ ਖਿੱਚਣਾ, ਪਾਣਾ, ਲਾਣਾ ਜਾਂ ਰੱਖਣਾ, ਇਹ ਤੇ ਗੱਲ ਗਲਤ ਹੈ। ਇੱਥੇ ਆ ਕੇ ਨਾਸਰ ਜਿਹੜਾ ਸੀ ਆਪਣਾ ਉਹ ਮੈਨੂੰ ਚੁੱਪ ਦਿਖਾਈ ਦਿੰਦਾ ਕਿ ਉਹ ਉਹਨੇ ਇਸ ਤੋਂ ਬਾਅਦ ਨਾਸਰ ਜਿਹੜਾ ਕਹਿੰਦਾ ਜੀ ਕਿ ਨਹੀਂ, ਮੈਂ ਮੇਰੇ ਮੈਂ ਤਸਵੀਰਾਂ ਜਾਂ ਫੋਟੋਆਂ ਨਹੀਂ ਕਿ ਮੇਰੇ ਕੋਲ ਨਹੀਂ ਸੀ ਇਹਦੇ ਜਿਹੜੀ ਉਹਨੇ। ਅੱਛਾ, ਇੱਥੇ ਉਸ ਕਾਲ ਦੇ ਵਿੱਚ ਵੀ ਬੜੇ ਹੀ ਗੰਦੇ ਸ਼ਬਦਾਂ ਦੀ ਵਰਤੋਂ ਕਰਦਾ ਪਿਆ ਨਾਸਰ। ਤੁਹਾਨੂੰ ਬਾਰ ਬਾਰ ਕਹਿ ਰਿਹਾ ਕਿ ਨਾਸਰ ਬੜੇ ਗੰਦੇ ਸ਼ਬਦਾਂ ਦੀ ਵਰਤੋਂ ਵਰ- ਵਰਤੋਂ ਕਰਦਾ ਪਿਆ ਉਹ ਬੜਾ। ਮੈਂ ਤਾਂ ਬਲਕਿ ਜਦੋਂ ਇਹ ਗੱਲ ਸੁਣਦਾ ਪਿਆ, ਜੋ ਉਹ Sarabjit Kaur ਨੂੰ ਕਹਿ ਰਿਹਾ ਸੀ, ਜਿੰਨੇ ਗੰਦੇ ਸ਼ਬਦ ਉਹਦੇ ਵਾਸਤੇ ਵਰਤ ਰਿਹਾ ਸੀ, ਕਿਆ ਬੰਦਾ ਜਿਹੜਾ ਇੰਨੇ ਜਿਹੜੇ ਇੱਕ ਬੰਦੇ ਨੂੰ ਸ਼ਬਦ ਵਰਤ ਰਿਹਾ ਹੋਵੇ, ਕਿਆ ਉਹਨੂੰ ਅਗਲੇ ਦਿਨ ਦੂਸਰੇ ਦਿਨਾਂ ਬਾਅਦ ਕਿਆ ਉਹਨੂੰ ਉਹਦੇ ਨਾਲ ਵਿਆਹ ਕਰ ਸਕਦਾ? ਮੇਰੇ ਤੇ ਇਹੀ ਸਵਾਲ ਜਿਹੜਾ ਮੈਨੂੰ ਸਮਝ ਨਹੀਂ ਆਈ। ਤੁਹਾਨੂੰ ਅਗਰ ਸਮਝ ਆਉਂਦੀ ਹੈ ਤਾਂ ਫਿਰ ਮੈਨੂੰ ਦੱਸੋ, ਕਮੈਂਟ 'ਚ ਪਾ ਕੇ ਦੱਸੋ ਕਿ ਇੱਕ ਬੰਦਾ ਜਿਹੜਾ ਉਹ ਉਹਨੂੰ ਬੜੇ ਗੰਦੇ ਸ਼ਬਦ ਵਰਤਦਾ ਪਿਆ, ਬੜੇ ਗੰਦੇ ਉਹਦੇ ਕਰੈਕਟਰ ਦੇ ਉੱਤੇ ਹਮਲੇ ਕਰਦਾ ਪਿਆ, ਕਰੈਕਟਰ ਦੇ ਉੱਤੇ ਹਮਲੇ ਕਰਦਾ ਪਿਆ ਬੰਦਾ ਆਪਣੀ ਯਾਨੀ ਕਿ Sarabjit Kaur ਦੇ ਉੱਤੇ ਹੀ। ਇੱਕ ਜਿਹੜੀ ਜਿਹੜੀ ਮੇਰੇ ਕੋਲ ਆਪਣਾ ਅਹ, ਇੱਕ ਮੁਬਈਨਾ ਜਿਹੜੀ ਆਡੀਓ ਹੈ ਉਹਦੇ ਵਿੱਚ ਵਰਤਦਾ ਪਿਆ, ਉਹ ਨਾਸਰ ਦਾ ਨੰਬਰ ਵੀ ਉੱਤੇ ਡਿਸਪਲੇ ਹੋ ਰਿਹਾ। ਤੇ ਉਹ ਆਪਣਾ ਜਿਹੜਾ ਉਹ ਦੁਬਾਰਾ ਕਿਆ ਉਹਦੇ ਨਾਲ ਵਿਆਹ ਕਰ ਸਕਦਾ? ਕਿਆ ਧਮਕਾਈ ਸੀ, ਕੀ ਮਤਲਬ ਇਹ ਸਾਰਾ ਕੁਝ ਹੋ ਗਿਆ। ਕਰਨੈਲ ਨੇ ਉਸ ਬੰਦੇ ਨੂੰ ਕਿਹਾ ਤੁਸੀਂ ਟਾਸਕ ਤੇ ਤੁਸੀਂ ਇਸ ਬੰਦੇ ਨੂੰ ਬਾਜ਼ ਕਰਾਓ, ਲੇਕਿਨ ਮਾਮਲਾ ਜਿਹੜਾ ਸੀ ਬਾਜ਼ ਨਹੀਂ ਆਇਆ। ਉਸ ਤੋਂ ਬਾਅਦ ਜਿਹੜੀ ਗੱਲ ਸੀ ਮੈਂ ਤੁਹਾਨੂੰ ਅੱਠ ਤਰੀਕ ਵਾਲੀ ਦੱਸੀ, ਜਦੋਂ ਇੱਥੇ ਚਾਰ ਤਰੀਕ ਨੂੰ ਆਈ, ਉਹਦੇ ਨਾਲ ਹੀ ਉਸੇ ਟਾਈਮ ਹੀ ਜਦੋਂ ਬੱਸ ਚੋਂ ਉਤਰੀ, ਨਾਲ ਹੀ ਜੋੜੇ ਘਰ ਬੈ ਕੇ ਨਾਸਰ ਲੈ ਕੇ ਇਹਨੂੰ ਆਪਣੇ ਘਰ ਚਲਾ ਗਿਆ। ਘਰ ਚਲਾ ਜਾਂਦਾ, ਅਗਲੇ ਹੀ ਦਿਨ ਜਿਹੜਾ ਆਪਣਾ ਵਕੀਲ ਜਿਹੜਾ ਸੀ ਮਿਲਿਆ, ਉਹਨੇ ਮਿਲਿਆ, ਉਹਨੇ ਵਕੀਲ ਕੀਤਾ। ਉਸ ਤੋਂ ਬਾਅਦ ਦੀ ਤੁਸੀਂ ਵੀਡੀਓ ਦੇਖੀ, ਧਰਮ ਪਰਿਵਰਤਨ ਹੋਇਆ, ਨਿਕਾਹ ਕੀਤਾ। ਸਾਡੇ ਜਿਹੜੇ ਸੋਰਸਸ ਕਹਿ ਰਹੇ ਨੇ, ਸੂਤਰ ਕਹਿ ਰਹੇ ਨੇ ਜੀ ਕਿ ਇਹ ਕਹਿ ਰਹੀ ਸੀ ਬਾਰ-ਬਾਰ ਕਿ ਤੁਸੀਂ ਮੈਨੂੰ ਜਾ ਲੈਣ ਦਿਓ, ਮੈਨੂੰ ਜਾਣ ਦਿਓ, ਪਰ ਕਹਿੰਦੇ ਜੀ ਜਿਹੜੀ ਜਿਹੜੇ ਲੋਕ ਸੀ ਘਰ ਦੇ, ਜਿਹੜੇ Nasir Hussain ਦੇ ਇੱਧਰ ਉੱਧਰ ਸੀ, ਚਾਹੇ ਉਹ ਵਕੀਲ ਸੀ ਚਾਹੇ ਹੋਰ ਲੋਕੀ ਸੀ, ਉਹ ਇਹਨੂੰ ਲਾਰੇ ਲਾਉਂਦੇ ਰਿਹਾ ਕਿ ਤੂੰ ਪਰੇਸ਼ਾਨ ਨਾ ਹੋ, ਤੇਰਾ ਵੀਜ਼ਾ ਅਸੀਂ ਐਕਸਟੈਂਡ ਕਰਾ ਲੈਣਾ, ਤੇਰਾ ਵੀਜ਼ਾ ਐਕਸਟੈਂਡ ਕਰਾ ਲੈਣਾ। ਤੇ ਸੋਰਸਸ ਮੇਰੇ ਸੂਤਰ ਇਹ ਵੀ ਕਹਿੰਦੇ ਨੇ ਕਿ ਵੀਜ਼ਾ ਐਕਸਟੈਂਡ ਕਰਾਉਣ ਦੇ ਵਾਸਤੇ, ਇਸ ਪਰਪਸ ਵਾਸਤੇ ਕੁਝ ਬੰਦੇ ਲੈ ਕੇ ਇਹਨਾਂ ਨੂੰ ਇਸਲਾਮਾਬਾਦ ਵੀ ਗਏ, ਇਸਲਾਮਾਬਾਦ ਵੀ ਗਏ। ਇਹਦਾ ਕਲੇਮ ਦਾ ਵੈਰੀਫਿਕੇਸ਼ਨ ਨਹੀਂ ਹੋ ਸਕੀ, ਲੇਕਿਨ ਕਿਸੇ ਬੰਦੇ ਨੇ ਸੋਰਸ ਨੂੰ ਦੱਸਿਆ ਕਿ ਇਸਲਾਮਾਬਾਦ ਵੀ ਗਏ ਪਰ ਵੀਜ਼ਾ ਐਕਸਟੈਂਡ ਨਹੀਂ ਹੋਇਆ। ਜਦੋਂ ਵੀਜ਼ਾ ਐਕਸਟੈਂਡ ਨਹੀਂ ਹੋਇਆ, ਦਸ ਦਿਨ ਵੀਜ਼ਾ ਐਕਸਪਾਇਰ ਹੋ ਗਿਆ, ਫਿਰ ਇਹਨੇ ਕਿਹਾ ਮੈਂ ਚਲੇ ਜਾਣਾ। ਫਿਰ ਨਾਸਰ ਇਹਨੂੰ ਡੱਕਿਆ ਕਿ ਹੁਣ ਤੂੰ ਗਈ ਤੇ ਹੁਣ ਮੈਂ ਵੀ ਫਸ ਜਾਣਾ, ਹੁਣ ਤੂੰ ਜਿਹੜਾ ਨਾ ਇਲੀਗਲ ਹੋ ਗਈ ਹੈ, ਹੁਣ ਜਿਹੜਾ ਇਹ ਮਸਲਾ ਹੋ ਜਾਣਾ। ਕਰਦੇ ਕਰਾਂਦੇ ਆ ਇਹ ਤਿੰਨ ਦਿਨ ਦੇ ਬਾਅਦ ਅੱਠ ਤਰੀਕ ਨੂੰ ਜਿਹੜੀ ਕਾਲ ਤੁਸੀਂ ਸੁਣਦੇ ਪਏ ਹੋ, ਅੱਠ ਤਰੀਕ ਦੀ ਗੱਲ ਹੈ। ਕਹਾਣੀ ਲੰਮੀ, ਗੱਲ ਲੰਮੀ ਹੋ ਰਹੀ, ਮੈਂ ਤੁਹਾਨੂੰ ਗਾੜੀ ਗੱਲ ਬਾਕੀ ਮਜ਼ੀਦ ਦੱਸਾਂਗਾ। ਵੱਡਾ ਸਵਾਲ ਇਹਦੇ ਵਿੱਚ ਮੈਂ ਚੁੱਕਿਆ ਜਿਹਦਾ ਜਵਾਬ ਤੁਹਾਨੂੰ ਮੈਂ ਦੇਣਾ ਕਿ ਉਹਨੇ ਕਿਹਾ, ਮੈਂ ਕਿਹਾ ਜਦੋਂ ਸਾਰਾ ਕੁਝ ਕੁੱਤ ਕਲੇਸ਼ ਹੋ ਗਿਆ ਸੀ, ਤੁਹਾਨੂੰ ਢਾਈ ਸਾਲ ਤੋਂ ਪਤਾ ਸੀ ਕਿ ਬੰਦੇ ਦੇ ਨਾਲ ਇੱਥੇ ਇਨਵੋਲਵ ਹੈ, ਮਸਲਾ ਖਰਾਬ ਹੋ ਜਾਣਾ, ਤੇ ਫਿਰ ਤੁਸੀਂ ਇਹਨੂੰ Pakistan ਘੱਲਿਆ ਕਿਉਂ, Pakistan ਆਉਣ ਦਾ ਕਿਉਂ? ਇਹਦਾ ਜਵਾਬ ਜਿਹੜਾ ਇਹ ਤੁਹਾਨੂੰ ਮੈਂ ਅਗਲੀ ਵੀਡੀਓ 'ਚ ਲਾਜ਼ਮੀ ਦਿਆਂਗਾ। ਫਿਰ ਜਿਹੜੀ ਕਾਲ ਜਿਹੜੀ ਕੀਤੀ ਉਹਨੇ ਆਪਣੇ ਬੰਦੇ ਨੂੰ ਕੀਤੀ, ਜਿਹੜੀ ਬੰਦਾ ਕਰਨੈਲ ਉਹਨੂੰ ਕਹਿ ਰਿਹਾ ਕਿ ਤੁਸੀਂ ਜੀ ਆਪ ਚਲਾ ਜਾ ਗੁਰ, ਉਦੋਂ ਇਹ ਸੋਰਸਸ ਕਲੇਮ ਕਰਦੇ ਪਏ ਨੇ ਕਿ ਇਹ ਉੱਥੋਂ ਨਿਕਲ ਕੇ ਨਨਕਾਣੇ ਆਈ, ਗੁਰਦੁਆਰੇ ਆਉਣ ਵੀ ਲੱਗੀ ਸੀ, ਗੁਰਦੁਆਰੇ 'ਚ ਵੜਨ ਲੱਗੀ ਸੀ, ਲੇਕਿਨ ਅੱਗੇ ਜਦੋਂ ਪੁਲਿਸ ਦੇਖੀ, ਵੀਜ਼ਾ ਜਿਹੜਾ ਆਪਣਾ ਜਿਹੜਾ ਸੀ ਉਹ ਦੇਖਿਆ ਨੇ ਕਿ ਉਹ ਚੈੱਕ ਚੈੱਕ ਕਰਦੇ ਪਏ ਸੀ, ਗੱਲ ਖੁੱਲ ਚੁੱਕੀ ਸੀ। ਇਹਨੇ ਕਿਹਾ ਸੀ ਕਿ ਮੈਂ ਅਗਰ ਸਾਹਮਣੇ ਪੁਲਿਸ ਦੇ ਗਈ ਤੇ ਮੈਂ ਫੜੀ ਜਾਣਾ। ਉਹ ਕਹਿੰਦੇ ਵਾਪਸ ਉੱਥੋਂ ਮੁੜੀ ਤੇ ਨਾਸਰ ਨੂੰ ਲੈ ਕੇ ਵਾਪਸ ਹੋ ਗਿਆ ਪਿੰਡ। ਫਿਰ ਉਹਨੇ ਜਾ ਕੇ ਜਦੋਂ ਕਾਲ ਕੀਤੀ ਤੇ ਕਾਲ ਜਿਹੜੀ ਸੀ ਉਹ ਲੀਕ ਹੋਈ, ਬਾਹਰ ਨਿਕਲੀ, ਲੋਕਾਂ ਨੇ ਕਿਹਾ ਬੜੀ ਤੰਗ ਹੈ ਕਰ ਕਰਾ ਕੇ। ਉਸ ਤੋਂ ਬਾਅਦ ਨਾਸਰ ਨੇ ਇਹਨੂੰ ਇੱਕ ਜਗ੍ਹਾ 'ਚ ਬਿਠਾ ਕੇ, ਇਹ ਮੈਨੂੰ ਕਿਸੇ ਜਗ੍ਹਾ ਦਾ ਆਫਿਸ, ਕਿਸੇ ਦਾ ਦਫ਼ਤਰ ਲੱਗਦਾ ਕਿ ਦਫ਼ਤਰ ਹੈ ਇਹ ਸ਼ੇਖੂਪੁਰ ਦੇ ਇਲਾਕੇ ਵਿੱਚ ਹੀ, ਉੱਥੇ ਬੈਠ ਕੇ ਦੋਵਾਂ ਕੋਲੋਂ ਇਹ ਪਰਪਸਫੁਲੀ ਇਹ ਵੀਡੀਓ ਰਿਕਾਰਡ ਕੀਤੀ ਗਈ। ਇਹ ਵੀਡੀਓ ਦੇਖੋ।
ਹੋ ਕੇ ਮਿਹਨਤ ਕਰਾਂਗੇ, ਆਪਣੀ ਮਿਹਨਤ ਮਜ਼ਦੂਰੀ ਕਰਦੇ ਹਾਂ ਜੀ ਅਸੀਂ। ਆਪਣੀ ਮਿਹਨਤ ਮਜ਼ਦੂਰੀ ਕਰਕੇ ਤੇ ਆਪਣਾ ਹੱਜ ਕਰਨ ਜਾਵਾਂਗੇ ਜੀ, ਜੋ ਅਸੀਂ ਪਹਿਲੇ ਹੀ ਕਿਹਾ ਕਿਹਾ ਹੋਇਆ ਸੀ, ਸੁੱਖਿਆ ਹੋਇਆ ਸੀ, ਮਤਲਬ ਮੰਨਤ ਮੰਗੀ ਹੋਈ ਸੀਗੀ ਵੀ ਮੈਂ Pakistan ਆਈ ਨਾਸਰ ਨਾਲ ਰਵਾਂਗੀ ਤੇ ਹੱਜ ਕਰਾਂਗੀ ਤੇ ਉਹ ਕਰਨ ਜਾਵਾਂਗੇ ਜੀ ਜ਼ਰੂਰ ਅਸੀਂ।
ਹਾਂਜੀ, ਮੈਂ ਪਹਿਲਾਂ ਸਾਲ ਪਹਿਲਾਂ ਕੀਤਾ ਹੱਜ, ਇਹਨਾਂ ਨੂੰ ਹੁਣ ਕਰਵਾਵਾਂਗੇ ਹੱਜ।
ਤੇ ਦਿਲ ਦੇ ਵਿੱਚ ਜਿਹੜੀ ਮੈਲ ਸੀ ਜਾਂ ਇਦਾਰਿਆਂ ਦੇ ਬਾਰੇ?
ਕੋਈ ਗਿਲਾ ਸ਼ਿਕਵਾ ਨਹੀਂ ਜੀ, ਕੋਈ ਗਿਲਾ ਸ਼ਿਕਵਾ ਨਹੀਂ ਹੈਗਾ। ਸਾਰੇ ਗਿਲੇ ਸ਼ਿਕਵੇ ਜਿਹੜੇ ਆ ਮੇਰੇ ਦੂਰ ਹੋ ਗਏ, ਮੇਰੇ ਅੱਲਾਹ ਤਾਲਾ ਨੇ ਦੂਰ ਕਰਤੇ ਜੀ।
ਚਲੋ।
ਵਾਕਈ ਦਮ ਹੈ ਜੀ ਕਲਮੇ ਦੇ ਵਿੱਚ।
ਹਾਂਜੀ, ਇਹਦੀ ਸ਼ਹਾਦਤ।
ਉਹੀ ਕਹਿੰਦੀ।
ਇਹ ਵੀਡੀਓ ਰਿਕਾਰਡ ਹੋਈ ਜਿਹਦੇ ਚ ਕਹਿ ਰਹੀ ਕਿ ਅਸੀਂ ਬੜੇ ਸੁਖੀ ਸਾਂ ਨਾਲ ਸਭ ਖੁਸ਼ ਹੈ, ਹੱਥ 'ਚ ਗੁਲਦਸਤਾ ਫੜਿਆ ਹੋਇਆ, ਫੁੱਲ ਫੜੇ ਹੋਏ ਨੇ, ਦੋਵੇਂ ਬੈਠੇ ਨੇ, ਗੱਲ ਨਹੀਂ ਕਿ ਅਸੀਂ ਹਜ ਕਰਨ ਜਾਵਾਂਗੇ। ਇਹ ਗੱਲ ਜਿਹੜਾ ਉਹ ਰਿਬਟਲ ਸੀ, ਇਹ ਉਸ ਗੱਲ ਤੋਂ ਬਾਅਦ ਸੀ ਕਿ ਜਦੋਂ ਗੱਲ ਬਾਹਰ ਆ ਗਈ, ਇਹਨੇ ਕਿਹਾ ਜੀ ਲੋਕੀ ਜਿਹੜੀ ਇਹ ਤੰਗ ਹੈ ਤੇ ਤੰਗ ਤੋਂ ਸ਼ੋ ਨਾ ਹੋਵੇ ਤਾਂ ਪਤਾ ਲੱਗੇ ਨਹੀਂ ਸਭ ਠੀਕ ਹੈ, ਅਸੀਂ ਆਪਸ ਵਿੱਚ ਇੱਕੋ ਇੱਕੋ ਜਿਹੇ ਹਾਂ। ਫਿਰ ਇਹ ਵੀਡੀਓ ਜਿਹੜੀ ਸੀ ਇਹ ਬਣਵਾਈ ਗਈ। ਹੁਣ ਗੱਲ ਸਹੀ ਰਹੀ ਗਈ ਕਿ ਜਿਹੜੀ ਅੱਠ ਤਰੀਕ ਨੂੰ ਟੋਟਲ ਕਹਾਣੀ ਕੀ ਹੋਈ, ਅੱਠ ਤਰੀਕ ਨੂੰ ਕਿਸ ਬੰਦੇ ਨੇ ਕਿਸ ਪੁਲਿਸ ਵਾਲੇ ਨੂੰ ਫੋਨ ਕੀਤਾ ਔਰ ਪੁਲਿਸ ਨੇ ਜਿਹੜਾ ਸੀ ਆਪਣਾ ਕੀ ਐਕਸ਼ਨ ਲਿਆ, ਇਹ ਗੱਲ ਤੁਹਾਨੂੰ ਦੱਸਾਂਗੇ ਅਗਲੀ ਵੀਡੀਓ ਦੇ ਵਿੱਚ। ਔਰ ਦੂਸਰੀ ਤੁਹਾਨੂੰ ਦੱਸਾਂਗੇ ਕਿ ਇਹ ਅਗਰ ਜਿਹੜੀ ਆਪਣਾ ਉੱਥੇ ਜਿਹੜੀ ਸੀ ਪਤਾ ਸੀ ਕਿ Pakistan ਜਾ ਕੇ ਕੋਈ ਇੱਕ ਮਾਮਲਾ ਖਰਾਬ ਹੋ ਸਕਦਾ, ਤੇ ਫਿਰ Pakistan ਆਈ ਕਿਵੇਂ, ਆਈ ਕਿਉਂ, ਔਰ ਕਿਆ ਇਹਨੂੰ ਕਿਸੇ ਨੇ ਡੱਕਣ ਦੀ ਕੋਸ਼ਿਸ਼ ਵੀ ਕੀਤੀ ਗਈ। ਆਖਰ ਦੇ ਉੱਤੇ ਬੇਨਤੀ ਬੇਨਤੀ ਮੇਰੇ ਸੋ ਜਿਹੜੇ ਕਿ Sarabjit Kaur ਦਾ ਜਿਹੜਾ ਪਰਿਵਾਰ ਹੈ, ਉਹਨੇ ਮੈਨੂੰ ਰਿਕੁਐਸਟ ਕੀਤੀ ਹੈ ਕਿ ਤੁਸੀਂ ਬੇਨਤੀ ਕਰੋ ਵਜ਼ੀਰ ਆਜ਼ਮ ਸ਼ਹਿਬਾਜ਼ ਸ਼ਰੀਫ ਨੂੰ, Punjab ਦੀ ਮੁੱਖ ਮੰਤਰੀ ਮਰੀਅਮ ਨਵਾਜ਼ ਨੂੰ। ਉਹਨਾਂ ਨੇ ਕਿਹਾ ਤੁਸੀਂ ਨਵਾਜ਼ ਸ਼ਰੀਫ ਸਾਹਿਬ ਨੂੰ ਵੀ ਕਹਿਣਾ, ਬੇਨਤੀ ਕਰਨਾ ਕਿ ਜਿਸ ਤਰ੍ਹਾਂ ਵੀ ਹੋ ਗਏ, ਭੁੱਲ ਹੋ ਗਈ ਇਹਦੇ ਕੋਲੋਂ, ਸਾਡੇ ਕੋਲੋਂ ਵੀ ਭੁੱਲ ਹੋ ਗਈ ਭੇਜ ਕੇ, ਤੇ ਤੁਸੀਂ ਇਹਨੂੰ ਜਲਦੀ ਤੋਂ ਜਲਦੀ ਜਿਹੜਾ ਆਪਣਾ ਉਹ ਵਾਪਸ ਚੜ੍ਹਦੇ Punjab ਡਿਪੋਰਟ ਕਰਾ ਦਿਓ। ਅਸੀਂ ਜਨਾਬ ਪਰਿਵਾਰ ਵਾਲਿਆਂ ਨੂੰ ਮੈਂ ਕਹਿਣਾ, ਤੁਹਾਡੀ ਬੇਨਤੀ ਅਸੀਂ ਐਜ਼ it is ਜਿਹੜੀ ਵੀਡੀਓ 'ਚ ਪਾਤੀ ਹੈ, Punjab ਦੀਆਂ ਸਰਕਾਰਾਂ ਨੂੰ ਵੀ ਬੇਨਤੀ ਹੈ ਕਿ ਉਹ ਤੁਹਾਡੀ ਜਿਹੜੀ ਆਪਣਾ Sarabjit Kaur ਹੈ, ਇਹਨੂੰ ਅਗਰ ਬਣਦਾ ਹੈ ਤੇ ਇਹਨੂੰ ਜ਼ਰੂਰ ਵਾਪਸ ਭੇਜੇ ਤੇ ਡਿਪੋਰਟੇਸ਼ਨ ਹੋਵੇ। ਬਾਕੀ ਕੋਰਟ ਦਾ ਕੇਸ ਲੱਗਿਆ, ਗੱਲ ਵੱਡੀ ਹੋ ਗਈ ਹੈ। ਕੁਝ ਚੀਜ਼ਾਂ ਜਿਹੜੀਆਂ ਜਾਣਕਾਰੀਆਂ ਅਸੀਂ ਤੁਹਾਨੂੰ ਅਗਲੇ ਆਉਣੇ ਵਾਲੇ ਸਮੇਂ 'ਚ ਦਿੰਦੇ ਰਵਾਂਗੇ। ਮੇਰੇ ਕੋਲ ਬਹੁਤ ਵੱਡੀਆਂ ਜ਼ਿਆਦਾ ਜ਼ਿਆਦਾ ਜਾਣਕਾਰੀਆਂ ਇਕੱਠੀਆਂ ਹੋਈਆਂ, ਆਪਾਂ ਫਿਰ ਗੱਲ ਕਰਾਂਗੇ ਇਹਨਾਂ ਤੇ। ਆਪਣਾ ਧਿਆਨ ਰੱਖਣਾ, ਚੜ੍ਹਦੀ ਕਲਾ, ਤੇ ਚੈਨਲ Subscribe ਕਰੋ ਤੇ ਸ਼ੇਅਰ ਕਰੋ ਤੇ ਲਾਈਕ ਕਰੋ।